ਸਤਿ ਸ਼੍ਰੀ ਅਕਾਲ। ਅੱਜ ਅਸੀਂ ਚਿੱਠੀ ਪੱਤਰ ਲਿਖਣ ਬਾਰੇ ਜਾਣਾਂਗੇ, ਜਿਸ ਨੂੰ ਇੰਗਲਿਸ਼ ਵਿੱਚ ਲੈਟਰ ਰਾਈਟਿੰਗ ਵੀ ਕਹਿੰਦੇ ਹਨ। ਆਓ ਚਿੱਠੀ ਪੱਤਰ ਲਿਖਣ ਦਾ ਢੰਗ ਜਾਣਦੇ ਹਾਂ। ਸਭ ਤੋਂ ਪਹਿਲਾਂ ਆਵੇਗਾ ਸੱਜੇ ਹੱਥ ਪਤਾ, ਫਿਰ ਸ਼ਹਿਰ, ਮਿਤੀ। ਉਸ ਤੋਂ ਬਾਅਦ ਖੱਬੇ ਹੱਥ ਅਸੀਂ ਲਿਖਾਂਗੇ, ਜਿਸ ਨੂੰ ਵੀ ਤੁਸੀਂ ਚਿੱਠੀ ਲਿਖ ਰਹੇ ਹੋ, ਉਹਨਾਂ ਨੂੰ ਸਤਿਕਾਰ ਨਾਲ ਸੰਬੋਧਨ ਕਰਦੇ ਹੋਏ ਲਿਖਣਾ ਹੈ। ਜਿਵੇਂ ਅਸੀਂ ਲਿਖਿਆ ਹੈ ਸਤਿਕਾਰਯੋਗ ਪਿਤਾ ਜੀ, ਇਸੇ ਤਰ੍ਹਾਂ ਤੁਸੀਂ ਲਿਖ ਸਕਦੇ ਹੋ ਸਤਿਕਾਰਯੋਗ ਮਾਤਾ ਜੀ, ਸਤਿਕਾਰਯੋਗ ਭੈਣ ਜੀ, ਚਾਚਾ ਜੀ ਆਦਿ, ਜਿਸ ਨੂੰ ਵੀ ਤੁਸੀਂ ਚਿੱਠੀ ਲਿਖ ਰਹੇ ਹੋ। ਫਿਰ ਆਵੇਗਾ ਸੰਖੇਪ ਵਿੱਚ ਜੋ ਤੁਸੀਂ ਕਹਿਣਾ ਚਾਹੁੰਦੇ ਹੋ ਜਾਂ ਲਿਖਣਾ ਚਾਹੁੰਦੇ ਹੋ। ਅੰਤ ਵਿੱਚ ਸੱਜੇ ਹੱਥ ਜਿਸ ਨੂੰ ਤੁਸੀਂ ਚਿੱਠੀ ਲਿਖ ਰਹੇ ਹੋ, ਉਸ ਨਾਲ ਜੋ ਵੀ ਰਿਸ਼ਤਾ ਹੈ ਲਿਖਾਂਗੇ। ਜਿਵੇਂ ਅਸੀਂ ਲਿਖਿਆ ਹੈ ਆਪ ਜੀ ਦਾ ਪਿਆਰਾ ਸਪੁੱਤਰ, ਤੁਸੀਂ ਲਿਖ ਸਕਦੇ ਹੋ ਸਪੁੱਤਰੀ, ਆਪ ਜੀ ਦਾ ਭਤੀਜਾ, ਭੈਣ, ਭਰਾ, ਜੋ ਵੀ ਰਿਸ਼ਤਾ ਹੈ ਉਹ ਲਿਖਣਾ ਹੈ। ਫਿਰ ਸਮਾਪਤੀ ਕਰਦੇ ਹੋਏ ਤੁਹਾਡਾ ਨਾਮ। ਆਓ ਹੁਣ ਪਿਤਾ ਜੀ ਕੋਲੋਂ ਰੁਪਏ ਮੰਗਵਾਉਣ ਲਈ ਪੱਤਰ ਲਿਖਦੇ ਹਾਂ। ਸਭ ਤੋਂ ਪਹਿਲਾਂ ਪਤਾ, ਤੁਹਾਡੇ ਸ਼ਹਿਰ ਦਾ ਨਾਮ, ਮਿਤੀ, ਫਿਰ ਲਿਖਾਂਗੇ ਸਤਿਕਾਰਯੋਗ ਪਿਤਾ ਜੀ, ਸਤਿ ਸ਼੍ਰੀ ਅਕਾਲ। ਆਪ ਜੀ ਨੂੰ ਇਹ ਜਾਣ ਕੇ ਬਹੁਤ ਖੁਸ਼ੀ ਹੋਵੇਗੀ ਕਿ ਮੈਂ ਪੰਜਵੀਂ ਜਮਾਤ ਵਿੱਚੋਂ ਪਾਸ ਹੋ ਕੇ ਛੇਵੀਂ ਜਮਾਤ ਵਿੱਚ ਹੋ ਗਿਆ ਹਾਂ। ਮੈਂ ਛੇਵੀਂ ਜਮਾਤ ਦੀਆਂ ਕਿਤਾਬਾਂ ਕਾਪੀਆਂ ਲੈਣੀਆਂ ਹਨ, ਸਕੂਲ ਦੀ ਦਾਖਲਾ ਫੀਸ ਵੀ ਦੇਣੀ ਹੈ। ਇਸ ਕਰਕੇ ਮੈਨੂੰ 5000 ਰੁਪਏ ਜਲਦੀ ਭੇਜਣ ਦੀ ਕੋਸ਼ਿਸ਼ ਕਰੋ। ਸਤਿ ਸ਼੍ਰੀ ਅਕਾਲ। ਆਪ ਜੀ ਦਾ ਸਪੁੱਤਰ, ਨਾਮ। ਆਓ ਹੁਣ ਜਨਮ ਦਿਨ ਤੇ ਭੇਜੇ ਤੋਹਫ਼ੇ ਲਈ ਵੱਡੀ ਭੈਣ ਨੂੰ ਪੱਤਰ ਲਿਖਦੇ ਹਾਂ। ਸਭ ਤੋਂ ਪਹਿਲਾਂ ਪਤਾ, ਸ਼ਹਿਰ ਦਾ ਨਾਮ, ਮਿਤੀ। ਸਤਿਕਾਰਯੋਗ ਭੈਣ ਜੀ, ਸਤਿ ਸ਼੍ਰੀ ਅਕਾਲ। ਕੱਲ੍ਹ ਮੇਰਾ ਜਨਮ ਦਿਨ ਸੀ। ਤੁਹਾਡੇ ਵੱਲੋਂ ਭੇਜਿਆ ਗਿਆ ਲੈਪਟਾਪ ਮੈਨੂੰ ਮਿਲ ਗਿਆ ਹੈ। ਇਹ ਬੜਾ ਹੀ ਸ਼ਾਨਦਾਰ ਹੈ। ਮੈਨੂੰ ਬੜਾ ਪਸੰਦ ਆਇਆ ਅਤੇ ਮੈਨੂੰ ਇਸ ਦੀ ਲੋੜ ਵੀ ਸੀ। ਇਸ ਤੋਹਫ਼ੇ ਲਈ ਮੈਂ ਆਪ ਦਾ ਧੰਨਵਾਦ ਕਰਦਾ ਹਾਂ। ਆਪ ਜੀ ਦਾ ਛੋਟਾ ਭਰਾ, ਅੰਤ ਵਿੱਚ ਨਾਮ। ਅੱਜ ਲਈ ਇੰਨਾ ਹੀ, ਧੰਨਵਾਦ। ਦੋਸਤੋ, ਜੇਕਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਵੇ, ਲਾਈਕ ਕਰਨਾ, ਸਬਸਕ੍ਰਾਈਬ ਕਰਨਾ ਤੇ ਬੈਲ ਆਈਕਨ ਪ੍ਰੈਸ ਕਰਨਾ।